ਜਿਹੜੀ ਹੈਗੀ ਹੈ ਪਿਛਲੀ ਗੱਲ, ਉਹ ਵੀ ਮਾੜੀ ਜਿਹੀ ਸੁਣ ਲਓ ਕਿ ਮੈਂ ਹੁਣ ਬੈਠਾ ਹਾਂ ਅਤੇ ਮੈਂ ਇਹ ਸੰਗਤਾਂ ਦੇ ਵਿੱਚ ਕਥਾ ਕਿਵੇਂ ਅਤੇ ਸੰਤ ਕਰਤਾਰ ਸਿੰਘ ਕਿਵੇਂ, ਠਾਕੁਰ ਸਿੰਘ ਕਿਵੇਂ, ਇਹ ਕੀ ਗੱਲ ਹੋ ਗਈ? ਇਹ ਪਰਮੇਸ਼ਰ ਦੀ ਐਸੀ ਮੌਜ ਹੀ ਹੈ ਜਿਵੇਂ ਉਹ ਚਾਹੁੰਦਾ ਹੈ। ਇਹ ਆਪਣੇ ਵਿੱਚ ਜਿਵੇਂ ਭਗਤ ਉਜਾਗਰ ਸਿੰਘ ਜੀ ਦਾ ਦੱਸਿਆ ਨਾ, ਇਹ ਇਹਨਾਂ ਦੇ ਆਪੋ ਵਿੱਚ ਹੀ ਨੇੜੇ ਦੇ ਖਰੇ ਮਾਮੇ ਦੇ ਪੁੱਤ ਭਰਾ ਸੀ। ਇਹ ਸੰਤ ਕਰਤਾਰ ਸਿੰਘ ਬਾਰ੍ਹਵੀਂ ਜਮਾਤ ਪਾਸ ਕਰਕੇ ਪਟਵਾਰੀ ਲੱਗ ਗਿਆ ਅਤੇ ਕਹਿੰਦਾ ਜੀ ਇੱਧਰ ਮੇਰਾ ਖਿਆਲ ਹੈ। ਉਹ ਕਹਿੰਦੇ ਤੈਨੂੰ ਇਹ ਪੜ੍ਹਾ ਦੇਣਗੇ, ਇਹ ਪੜ੍ਹਾ ਦੇਣਗੇ। ਮੈਨੂੰ ਕਹਿੰਦੇ, ਉਹ ਨਹੀਂ, ਕਹਿੰਦੇ ਤੈਨੂੰ ਸੰਤਾਂ ਕੋਲ ਲਿਜਾਂਦੇ ਹਾਂ। ਸੰਤਾਂ ਕੋਲ ਗਏ ਅਤੇ ਉਹ ਕਹਿੰਦੇ ਇਹਨੂੰ ਬਣਾ ਦਿਓ ਕੁਛ। ਅਤੇ ਠਾਕੁਰ ਸਿੰਘ ਦੀ ਇਹ ਗੱਲ ਇਹਨਾਂ ਦੇ ਘਰ ਵਿੱਚ ਬਹੁਤ ਔਕੜ ਆਈ ਸੀ, ਨੀਂਦ ਤੱਕ ਵੀ ਨਹੀਂ ਸੀ ਆਉਂਦੀ, ਕੋਈ ਐਸਾ ਇਹਨਾਂ ਤੋਂ ਔਗਣ ਹੋ ਗਿਆ ਸੀ। ਉਹ ਸਵਰਨ ਸੋਹਣੀ ਹੁੰਦੇ ਸੀ ਇੱਕ, ਉਹਨਾਂ ਨੇ ਕਿਹਾ ਵੀ ਤੂੰ ਮਹਾਂਪੁਰਸ਼ਾਂ ਕੋਲ ਚਲੇ ਜਾ, ਉੱਥੇ ਤੇਰਾ ਇਹ ਦੁੱਖ ਦੂਰ ਹੋ ਸਕਦਾ। ਇਹ ਇਉਂ ਫਿਰ ਸੇਵਾ ਵਿੱਚ ਕਰਦੇ ਰਹੇ। ਅਤੇ ਸੰਤ ਕਰਤਾਰ ਸਿੰਘ ਉਹਨਾਂ ਦੀ ਇੱਛਾ ਸੀ ਵੀ ਆਪਣੇ ਮੈਂ ਇਸ ਪਦਵੀ 'ਤੇ ਹੋਵਾਂ, ਕਥਾ ਵਾਰਤਾ ਲੋਕ ਮੈਨੂੰ ਮੰਨਣ ਜਾਂ ਹੋਰ ਜਥੇਦਾਰੀ ਜਾਂ ਗਿਆਨੀ ਜਾਂ ਸੰਤ ਜਾਂ ਹੋਰ ਚੀਜ਼ ਕਹਿਣ। ਉਹ ਇਸ ਵਾਸ਼ਨਾ ਨਾਲ ਸੇਵਾ ਬਹੁਤ ਕਰਦੇ ਸੀ, ਠਾਕੁਰ ਸਿੰਘ ਵੀ ਕਰਦੇ ਸੀ, ਇਸ ਦੇ ਵੀ ਸ਼ਾਂਤੀ ਹੋ ਗਈ, ਹੋਰ ਸਭ ਕੁਛ ਹੋ ਗਏ ਸੀ। ਪਰ ਇਹਨਾਂ ਦੀ ਵਾਸ਼ਨਾ ਇਹ ਸੀ ਕਿ ਇਹ ਹੁੰਦਿਆਂ ਹੁੰਦਿਆਂ ਪਰ ਸੰਤ ਕਰਤਾਰ ਸਿੰਘ ਉਹਨਾਂ ਦਾ ਜਿਹੜਾ ਉਹਨਾਂ ਦੀ ਇੱਛਾ ਸੀ, ਜਦੋਂ ਇਹ ਇੱਛਾ ਹੋ ਜਾਏ ਦੂਜਿਆਂ ਨੂੰ ਵੀ ਪਤਾ ਲੱਗ ਜਾਏ ਵੀ ਇਹ ਵੱਡਾ ਹੋਣਾ ਚਾਹੁੰਦਾ, ਫਿਰ ਆਪੋ ਵਿੱਚ ਹੀ ਈਰਖਾ ਸ਼ੁਰੂ ਹੋ ਜਾਂਦੀ ਵੀ ਤੇਰੇ ਨਾਲੋਂ ਤਾਂ ਵੱਡੇ ਵੱਡੇ ਇੱਥੇ ਵਿੱਦਿਆ ਦੇ ਵਿੱਚ ਵੀ ਅੱਗੇ ਨੇ, ਹੋਰ ਵੀ ਅੱਗੇ ਹੈ। ਉਹ ਫਿਰ ਆਪੋ ਵਿੱਚ ਹੀ ਫਰਕ ਪੈ ਗਿਆ, ਕਹਿ ਨਾ ਸਕਣ ਜਾਂ ਹੋਰ ਚੀਜ਼। ਚਲੋ ਮਹਾਂਪੁਰਸ਼ਾਂ ਨੇ ਫਿਰ ਮਹਾਂਪੁਰਸ਼ਾਂ ਨੇ ਕਿਹਾ ਵੀ ਚੰਗਾ ਕਰਦਿਆਂ ਹੋਇਆਂ ਉਰੇ ਗਏ ਜਾਂ ਹੋਰ ਚੀਜ਼। ਸੰਤ ਸੰਤ ਕਰਤਾਰ ਸਿੰਘ ਨੂੰ ਕਹਿੰਦੇ ਵੀ ਚੰਗਾ ਤੇਰੀ ਇੱਛਾ ਤੈਨੂੰ ਕਰਾਂਗੇ, ਬਣਾਂਗੇ। ਕਹਿੰਦੇ ਕਰਦੇ ਨਹੀਂ। ਹੁਣ ਪਟਨੇ ਸਾਹਿਬ ਆਏ ਅਤੇ ਹੁਣ ਕਰੋ ਜੀ, ਮੈਨੂੰ ਪੱਗ ਪੁੱਗ ਦਿਓ ਜਾਂ ਹੋਰ ਚੀਜ਼ ਕਰੋ। ਅਤੇ ਉੱਥੇ ਆ ਕੇ ਭਗਤ ਜੀ ਵੀ ਸੀ। ਭਗਤ ਜੀ ਕਹਿਣ ਲੱਗੇ ਵੀ ਨਹੀਂ, ਹੁਕਮ ਨਹੀਂ ਹੈ ਵਾਹਿਗੁਰੂ ਦਾ, ਇਹ ਪੱਗ ਜਿੱਥੇ ਜਾਣੀ ਉੱਥੇ ਹੀ ਜਾਣੀ ਹੈ। ਭਾਵ ਇੱਧਰ ਸੀ ਉਹਨਾਂ ਦਾ ਵਿਚਾਰ। ਅਤੇ ਮੈਂ ਤਾਂ ਇਹ ਕੋਈ ਪੱਗਾਂ ਲੈਣ ਵਾਸਤੇ ਥੋੜ੍ਹਾ ਆਇਆ ਸੀ ਵੀ ਭਿੰਡਰਾਂ ਦੀ ਸੰਪਰਦਾ ਦੇ ਮੁਖੀ ਬਣਾਂਗੇ, ਜਥੇਦਾਰ ਬਣਾਂਗੇ ਜਾਂ ਹੋਰ ਚੀਜ਼, ਵੀ ਪਰਮਾਰਥ ਸਿੱਧ ਕਰੋ। ਅਤੇ ਉੱਥੇ ਫਿਰ ਉਹ ਸੰਤਾਂ ਨੇ ਕਰਕੇ ਆਏ ਸੀ। ਇਹ ਕਹਿਣ ਲੱਗਾ, ਆਪਣੇ ਡਿਪਟੀ ਸਾਹਿਬ ਮੁਕੰਦ ਸਿੰਘ ਜੀ ਉੱਥੇ ਬੈਠੇ ਸੀ ਅਤੇ ਉਹਨਾਂ ਨੇ ਸੰਤਾਂ ਨੂੰ ਸਿਰੋਪਾਉ ਦਿੱਤਾ ਕਥਾ ਦੀ ਸਮਾਪਤੀ 'ਤੇ ਪਟਨੇ ਸਾਹਿਬ। ਸੰਤ ਬੈਠੇ ਸੀ, ਆਇਆ ਕਹਿੰਦੇ ਜੀ ਕਰੋ ਫਿਰ। ਉਹ ਸੰਤਾਂ ਨੇ ਜਿਹੜਾ ਸੀ ਉਹ ਸਿਰੋਪਾਉ ਗਲ ਦੇ ਵਿੱਚ ਆਪਣੇ ਪਾਇਆ, ਉਹ ਇਹਨੂੰ ਫੜਾਤਾ। ਅਤੇ ਸ੍ਰੀ ਸਾਹਿਬ ਜਿਹੜੀ ਸੀ ਡਿਪਟੀ ਕਹਿੰਦਾ ਮੈਨੂੰ ਦੇ ਦਿੱਤੀ।
ਇਹ ਫੇਰ ਇਹ ਕਹਿੰਦਾ ਵੀ ਨਹੀਂ, ਉਹ ਨਹੀਂ ਸਰਨਾ। ਬਿਧੀ ਚੰਦੀਏ ਵੀ ਉੱਥੇ ਗਏ ਹੋਏ ਸੀ, ਉਹਨਾਂ ਨੂੰ ਵੀ ਕਹਿ ਕੇ ਸੁਣ ਕੇ ਫਿਰ ਇਹਨੇ ਕਿਹਾ ਵੀ ਨਹੀਂ, ਇਉਂ ਨਹੀਂ ਜੀ, ਕਿ ਤੁਸੀਂ ਦੀਵਾਨ ਦੇ ਵਿੱਚ ਇਹ ਕਹੋ ਸਾਰੀਆਂ ਸੰਗਤਾਂ ਦੇ ਵਿੱਚ। ਤੇ ਇਹ ਕਹਿੰਦਾ ਸੀ ਮੈਂ ਟੇਪ ਭਰ ਲੂੰਗਾ। ਉਹ ਲੋਕ ਕਹਿਣਗੇ ਵੀ ਹੋਰ ਕਿਸੇ ਨੂੰ ਪੱਗ ਦਿੱਤੀ ਨਹੀਂ, ਮੈਨੂੰ ਦਿੱਤੀ ਹੈ, ਮੈਂ ਮੈਂ ਜਾਂ ਹੋਰ ਚੀਜ਼। ਉਹ ਵੀ ਸੰਤਾਂ ਨੇ ਟੇਪ ਵਿੱਚ ਵੀ ਚੰਗਾ ਵੀ ਜਿਹੜੀ ਸਾਡੇ ਕੋਲ ਵਿੱਦਿਆ ਸੀ ਐਸੀ ਸੀ ਜਾਂ ਉਹ ਚੀਜ਼ ਸੀ, ਤੇ ਉਹ ਟੇਪ ਦੀ ਇਹਨਾਂ ਦੀ ਭਰਦੀ ਹੋਈ। ਸੋ ਇਹਨਾਂ ਦਾ ਤਾਂ ਫਿਰ ਇੱਥੇ ਜਿਸ ਵੇਲੇ ਸੰਤਾਂ ਦਾ ਅੰਤਿਮ ਸੰਸਕਾਰ ਹੋਇਆ, ਇੱਥੇ ਕੀਰਤਪੁਰ ਸਾਹਿਬ ਇਕੱਠ ਹੋਣਾ ਹੀ ਸੀ ਸਾਰੇ, ਕਿਉਂਕਿ ਸੰਤ ਬਾਬਾ ਇੰਦਰ ਸੋਹਣੀ ਵੀ ਸੀ, ਸੰਤ ਬਾਬਾ ਜੈ ਸੋਹਣੀ ਵੀ ਸੀ, ਸੰਤ ਬਾਬਾ ਨਰਾਇਣ ਸੋਹਣੀ ਵੀ ਸੀ, ਜਥੇਦਾਰ ਗੁਰਦਿਆਲ ਸਿੰਘ ਵੀ ਸੀ, ਸਾਰੇ ਸੀਗੇ। ਅਤੇ ਉਹ ਕਹਿੰਦੇ ਵੀ ਜੇ ਤਾਂ ਸੰਤ ਇਉਂ ਕਰਦੇ ਨਾ ਕਿ ਸਾਰਿਆਂ ਨੂੰ ਸਾਨੂੰ ਇਕੱਠੀ ਕਰਕੇ ਜਾਂ ਹੋਰ ਚੀਜ਼ ਦਾ ਫੇਰ ਇਹ ਦਿੰਦੇ, ਪਰ ਸੰਤਾਂ ਦਾ ਹੋਊਗਾ ਵੀ ਚਲੋ ਇਹ ਚਾਹੁੰਦਾ ਹੈ ਕਰ ਦਿਓ, ਪਹਿਲੇ ਨੂੰ ਕਰ ਦਿਓ। ਫਿਰ ਉਹਨਾਂ ਨੇ ਸਾਰਿਆਂ ਨੇ ਸਮਝ ਕੇ ਜਾਂ ਹੋਰ ਚੀਜ਼ ਹੈ, ਮੈਨੂੰ ਮੈਂ ਕਿਹਾ ਮੈਂ ਨਹੀਂ ਕਰਦਾ ਇਹ ਜਾਂ ਹੋਰ। ਉਹਨਾਂ ਨੇ ਫਿਰ ਕਹਿ ਕਹਿੰਦੇ ਨਹੀਂ, ਇਹ ਤਾਂ ਕਰਨੀ ਪਊਗੀ ਜਾਂ ਹੋਰ ਚੀਜ਼ ਹੈ। ਇਹ ਸੰਖੇਪ ਦੇ ਨਾਲ ਉਹਨਾਂ ਦਾ ਗੁਰਮੁਖਤਾਈ ਦਾ ਜਾਂ ਹੋਰ ਚੀਜ਼ ਹੈ, ਅਤੇ ਉਹ ਉਹ ਸੁਣਾਇਆ। ਫਿਰ ਦੇਖ ਲਓ ਜਿਹੜੀ ਉਹਨਾਂ ਨੇ ਸੇਵਾ ਕੀਤੀ, ਸੰਤ ਕਰਤਾਰ ਸਿੰਘ ਨੇ ਸਾਢੇ ਅੱਠ ਸਾਲ ਸੇਵਾ ਕੀਤੀ, ਸਾਢੇ ਅੱਠ ਸਾਲ ਹੀ ਉਹਨਾਂ ਦਾ ਖੂਬ ਡੰਕਾ ਵੱਜਿਆ, ਜਥਾ ਫੇਰਦੇ ਰਹੇ ਹੋਰ ਜਾਂ। ਅਤੇ ਜਿਹੜੇ ਅਖੀਰ 'ਤੇ ਗੱਲ ਹੋਈ ਹੋਈ ਇਸ ਲਈ ਬਾਬੇ ਠਾਕੁਰ ਸਿੰਘ ਉਹਨਾਂ ਨੇ ਵੀ ਸੇਵਾ ਕੀਤੀ। ਪਰਮੇਸ਼ਰ ਕਿਸੇ ਦਾ ਫਲ ਨਹੀਂ ਗਵਾਉਂਦਾ, ਸਾਰਿਆਂ ਨੂੰ ਦਿੰਦਾ ਦਿੰਦਾ ਕਰਦਾ ਹੈ। ਸੋ ਇਹ ਉਹਨਾਂ ਮਹਾਂਪੁਰਸ਼ਾਂ ਦੇ ਆਪਣੀ ਅੰਤਰ ਆਤਮੇ ਜਾਗਤ ਜੋਤ ਦਾ, ਹੋਰ ਅਵਸਥਾ ਦਾ, ਹੋਰ ਦਾ ਵੀ। ਹੋਰ ਜਥੇਦਾਰ ਗੁਰਦਿਆਲ ਸਿੰਘ ਉਹਨਾਂ ਨੇ ਅਠਾਈ ਕਥਾ ਕੀਤੀਆਂ, ਸੰਤ ਜੈ ਸੋਹਣੀ ਫਿਰ ਕੀ ਕਰਦੇ ਰਹੇ, ਸੰਤ ਨਰੈਣ ਸੋਹਣੀ ਉਹਦਾ ਫਕਰੀ ਸੀਗੇ, ਬਾਬਾ ਜੈ ਸੰਤ ਹਜੂਰਾ ਸਿੰਘ, ਉਹ ਉਹਨੂੰ ਲੋਕ ਕਹਿੰਦੇ ਸੀ ਅਨਪੜ੍ਹ, ਉਹ ਕਹਿੰਦਾ ਮੈਂ ਇਹ ਅਨਪੜ੍ਹ ਇਹ ਮੈਂ ਬ੍ਰਹਮ ਗਿਆਨੀ ਹੈ। ਉਹਦਾ ਇਹੋ ਜਿਹਾ ਸੁਭਾਅ ਸੀ, ਇਹ ਤਾਂ ਐਵੇਂ ਗਿਆਨ ਚੁੱਕੀ ਫਿਰਦੇ ਨੇ, ਮੇਰੇ ਕੋਲ ਹੈ ਬ੍ਰਹਮ ਗਿਆਨ ਅਸਲੀ ਸੰਤਾਂ ਦਾ ਜਾਂ ਵਾਹਿਗੁਰੂ ਪਰਮੇਸ਼ਰ ਦਾ। ਇਸ ਤਰ੍ਹਾਂ ਦੀ ਇਹ ਗੱਲਬਾਤ ਅੱਗੇ ਤਾਂ ਨਹੀਂ ਸੀ ਹੋਣੀ ਤਾਂ ਚਾਹੀਦੀ ਸੀ, ਪਰ ਉਹਨਾਂ ਦਾ ਇਹ ਦਿਨ ਹੋਣੇ ਕਰਕੇ ਇਹ ਗੱਲਬਾਤ ਕੀ। ਫਿਰ ਇਹ ਜਿਸ ਵੇਲੇ ਆਪਣੇ ਸੰਤਾਂ ਦਾ ਇੱਥੇ ਸਮਾਗਮ ਹੋਇਆ, ਇੱਥੇ ਵੀ ਇਹਨੂੰ ਚਾਹਿਆ, ਬਿਧੀ ਚੰਦੀਏ ਵੀ ਆ ਗਏ, ਤੇ ਇੱਥੇ ਵੀ ਮੈਨੂੰ ਵਡਿਆਈ ਮਿਲੀ। ਅਤੇ ਸੰਤ ਨੇ ਕਿਹਾ ਸੀ ਵੀ ਜੀ ਭਿੰਡਰੀ ਭਿੰਡਰਾਂ ਦਾ ਵੀ ਮੇਰਾ ਨਾਂ ਲਿਖਾ ਦੇ ਵੀ ਉੱਥੇ ਹੈ। ਸੰਤ ਕਹਿੰਦੇ ਉਹ ਸਾਡੇ ਵੱਸ ਨਹੀਂ ਹੈ, ਭਿੰਡਰ ਜਿਹੜੇ ਹੈ ਨਾ, ਉਹ ਉੱਥੇ ਸਾਂਝੇ ਹੈ, ਉਹ ਨਹੀਂ ਅਸੀਂ ਕਰ ਸਕਦੇ। ਅਤੇ ਜਿਸ ਵੇਲੇ ਪਟਨੇ ਸਾਹਿਬ ਇਹ ਗੱਲ ਹੋਈ, ਮੈਨੂੰ ਪਤਾ ਲੱਗਾ, ਮੈਂ ਕੁਛ ਵਿਚਾਰਾਂ ਅੱਗੇ ਲਿਖੀਆਂ ਹੋਈਆਂ ਸੀ ਗੁਰਬਾਣੀ ਦੀਆਂ, ਕੁਛ ਲਿਖਦਾ ਸੀ ਵੀ ਐਂ ਜੀ ਕਹਿੰਦੇ ਸੰਤ ਕਰਤਾਰ ਸਿੰਘ ਉਹਨਾਂ ਨੂੰ ਕਰ ਦਿੱਤਾ ਸੰਤਾਂ ਨੇ। ਮੈਂ ਕਿਹਾ ਮੈਂ ਆਪ ਜਾ ਕੇ ਵੇਖ ਲਾਂ। ਅਤੇ ਸੰਤ ਬੈਠੇ ਸੀ, ਕੋਈ ਸਰੀਰ ਉਹਨਾਂ ਦਾ ਕਾਫੀ ਢਿੱਲਾ ਹੋ ਗਿਆ ਸੀ ਪਿੱਛੋਂ ਕੋਈ ਪ੍ਰਾਰਬਧ ਦੇ ਅਨੁਸਾਰ, ਅਤੇ ਇਹ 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 ਵੀ ਸੀ ਉੱਥੇ। ਅਤੇ ਸੰਤ ਕਹਿੰਦੇ ਵੀ ਖਿਆਲ ਤਾਂ ਤੇਰੇ 'ਤੇ ਸੀ, ਤੂੰ ਤਿਆਗੀ ਹੈ। ਮੈਂ ਕਿਹਾ ਜੀ ਮੈਨੂੰ ਤਾਂ ਕੋਈ ਜ਼ਰੂਰਤ ਨਹੀਂ ਵੀ ਮੈਂ ਮੁਖੀ ਹੋਵਾਂ ਜਾਂ ਇਸ ਤਰ੍ਹਾਂ ਪੜ੍ਹਾਵਾਂ ਜਾਂ ਕੋਈ ਜਥੇਦਾਰੀ ਸਾਂਭਾਂ, ਮੈਨੂੰ ਤਾਂ ਇਹ ਨਾਮ ਦੀ ਬਖਸ਼ਿਸ਼ ਕਰ ਦਿਓ। ਕਹਿੰਦੇ ਨਾਮ ਦੇ ਸਾਨੂੰ ਵੀ ਚਾਹੀਦਾ। ਇਹ ਸੀ ਉੱਥੇ ਖੜ੍ਹਾ, ਇਹਨੂੰ ਕਹਿੰਦੇ ਇਹਨਾਂ ਨੇ ਤੈਨੂੰ ਪੜ੍ਹਾਉਣਾ ਹੈ। ਇਹਨੂੰ ਕਹਿੰਦੇ, ਮੈਂ ਕਿਹਾ ਜੀ ਜੇ ਤੁਹਾਡੀ ਬਖਸ਼ਿਸ਼ ਹੋਈ ਤਾਂ ਫਿਰ ਬਾਕੀ।